ये दुबई मेला था सर, अचानक मौसम ख़राब हुआ और ये टावर गिर गया जी। और पब्लिक ने हल्ला मचाया, इसको उठाओ इसको उठाओ, तो मैं भी भाग के आया। देखा एक भैया के थोड़ी चोट लगी हुई थी, उनको गाड़ी में डाल के लेके गए तुरंत।
ਜਿਹੜਾ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜ਼ਖਮੀ ਹੋਇਆ।
ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ। ਅਸੀਂ ਗਏ ਸੀ ਉੱਥੇ ਅੰਦਰ, ਹਜੇ ਐਂਟਰ ਹੀ ਹੋਏ ਆ ਤੇ ਹਨੇਰੀ ਚੱਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ, ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਘੂੜਾ ਆਉਣਾ ਪਿਆ ਵਾ।
ਮੇਲੇ ਦੇ ਵਿੱਚ ਨਕਲੀ ਬੁਰਜ ਖਲੀਫਾ ਡਿੱਗਣ ਦੇ ਨਾਲ ਹੋਈ ਨੌਜਵਾਨ ਦੀ ਮੌਤ। ਤੁਹਾਨੂੰ ਦੱਸਦੇ ਕਿ ਤਸਵੀਰਾਂ ਗੁਰਦਾਸਪੁਰ ਦੀਆਂ ਨੇ, ਜਿੱਥੇ ਗੁਰਦਾਸਪੁਰ ਦੇ ਵਿੱਚ ਇੱਕ ਦੁਬਈ ਮੇਲਾ ਚੱਲ ਰਿਹਾ ਸੀ, ਜਿਸ ਦੇ ਵਿੱਚ ਨਕਲੀ ਬੁਰਜ ਖਲੀਫਾ ਬਣਾਇਆ ਗਿਆ ਸੀ ਤੇ ਤੇਜ਼ ਹਵਾ ਦੇ ਨਾਲ ਮੇਲੇ ਦੇ ਵਿੱਚ ਲੱਗਿਆ ਨਕਲੀ ਬੁਰਜ ਖਲੀਫਾ ਡਿੱਗ ਗਿਆ, ਜਿਸ ਦੇ ਨਾਲ 29 ਸਾਲਾ ਨੌਜਵਾਨ ਦੀ ਹੇਠਾਂ ਆਉਣ ਦੇ ਨਾਲ ਮੌਤ ਹੋ ਗਈ ਹੈ ਤੇ ਜਦਕਿ ਉਸ ਦਾ ਸਾਥੀ ਜ਼ਖਮੀ ਹੋ ਗਿਆ ਹੈ। ਮੌਕੇ ਤੇ ਹੁਣ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਦੇ ਵੱਲੋਂ ਇਸ ਮੇਲੇ ਨੂੰ ਬੰਦ ਕਰਾ ਦਿੱਤਾ ਗਿਆ ਹੈ।
ये दुबई मेला था सर, अचानक मौसम ख़राब हुआ और ये टावर गिर गया जी। और पब्लिक ने हल्ला मचाया, इसको उठाओ इसको उठाओ, तो मैं भी भाग के आया। देखा एक भैया के थोड़ी चोट लगी हुई थी, उनको गाड़ी में डाल के लेके गए तुरंत।
वो इसके नीचे आ गए थे?
जी, थोड़ा से दबे हुए थे, उठाया इसको और तब निकाला।
कौन थे?
वो मैं नहीं जानता भाई साहब। नहीं, वो तो देखो तूफान है, बहुत तेज़ तूफान था, वो किसी के हाथ में नहीं, एकदम अचानक ही गिर गया सर जी।
कितने लोग थे यहाँ पे जब तूफान आया?
यहाँ पे लोग तो शायद एक भी नहीं था, बाकी बाद में ध्यान नहीं पड़ा ना, देखा तो भैया दबे हुए थे।
ਵਿੱਚ ਨਾ ਕਰਾਫਟ ਮੇਲਾ ਲੱਗਾ ਜੀ। ਇੱਥੇ ਇੱਕ ਇਹਨਾਂ ਨੇ ਨਾ ਬਣਾਈਆਂ ਸੀਗੀਆਂ, ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ, ਜਿਹੜਾ ਬੁਰਜ ਖਲੀਫਾ ਦੀ, ਐਫਲ ਟਾਵਰ ਵਗੈਰਾ ਦੀ। ਅੱਜ ਹਨੇਰੀ ਆਉਣ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ, ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਇੱਕ ਰਵਿੰਦਰ ਕੁਮਾਰ ਮੁੰਡਾ ਸੀ ਕਲੀਚਪੁਰ ਦਾ, ਜਿਹੜਾ ਥੱਲੇ ਆਉਣ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜ਼ਖਮੀ ਹੋਇਆ ਤੇ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ। ਤੇ ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਵੀ ਇਹ ਕਿੱਦਾਂ ਡਿੱਗਿਆ, ਕਿੱਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ, ਉਸ ਕੋਈ ਵਜ੍ਹਾ ਟੈਕਨੀਕਲ ਸੀ ਕਿ ਕੁਦਰਤੀ ਫਾਲਟ ਸੀ।
ਤੇ ਪ੍ਰਬੰਧਕਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ?
ਬਿਲਕੁਲ ਕੀਤੀ ਜਾਏਗੀ ਜੀ।
ਪ੍ਰਬੰਧਕ ਪਤਾ ਲੱਗਾ ਹੁਣ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ।
ਕੋਈ ਨਹੀਂ ਜੀ, ਉਹਨਾਂ ਦਾ ਸਾਡੇ ਕੋਲ ਸਾਰਾ ਡਾਟਾ ਹੁੰਦਾ, ਇਦਾਂ ਫੋਨ ਬੰਦ ਕੀਤਿਆਂ ਨਹੀਂ ਗੱਲ ਮੁੱਕਣੀ। ਆਪਾਂ ਜੋ ਵੀ ਆ ਐਜ਼ ਪਰ ਲਾ ਜੋ ਐਕਸ਼ਨ ਹੋਊਗਾ ਉਹ ਲਿਆ ਜਾਏਗਾ।
ਅਸੀਂ ਗਏ ਸੀ ਉੱਥੇ ਅੰਦਰ, ਹਜੇ ਐਂਟਰ ਹੀ ਹੋਏ ਆ ਤੇ ਹਨੇਰੀ ਚੱਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ, ਮੈਂ ਭੱਜ ਗਿਆ ਤੇ ਇਹਨਾਂ ਦੇ ਉੱਪਰ ਪੰਘੂੜਾ ਆਉਣਾ ਪਿਆ ਵਾ। ਇਹਨਾਂ ਦਾ ਨਾਮ ਰਵਿੰਦਰ ਕੁਮਾਰ ਆ ਤੇ ਕਲੀਚਪੁਰ ਦੇ ਰਹਿਣ ਵਾਲੇ ਆ।
ਤੇ ਇਹਨਾਂ ਨੂੰ ਇੱਥੇ ਕਿਹਨੇ ਲਿਆਂਦਾ ਵਾ?
ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਨ੍ਹਾਂ ਦਾ ਸ਼ਾਇਦ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ, ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਪਾਇਆ, ਉਹ ਲੈ ਕੇ ਆਏ ਨੇ, ਪਰ ਆਉਂਦਿਆਂ ਇਹਨਾਂ ਨੇ ਡੈਥ ਕਰਾਰ ਦੇ ਦਿੱਤਾ।
ਡੈਥ ਹੋ ਗਈ ਜਾਂਦੀ?
ਹਾਂਜੀ।
ਤੇ ਜਿਹੜੇ ਮੇਲਾ ਦੇ ਪ੍ਰਬੰਧਕ ਨੇ, ਉਹ ਨਾਲ ਹੀ ਇੱਥੇ ਖਲੋਤੇ ਆ?
ਕੋਈ ਕੁਛ ਨਹੀਂ ਆਇਆ, ਕੋਈ ਨਹੀਂ ਨਾਲ ਆਇਆ। ਪਤਾ ਨਹੀਂ ਭਾਜੀ, ਉੱਥੇ ਵੀ ਕੋਈ ਨਹੀਂ ਸੀ, ਸਿਕਿਉਰਿਟੀ ਸੀ ਉਹ। ਮਤਲਬ ਕਿ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਥੱਲੋਂ ਕੱਢਿਆ। ਕੋਈ ਵੀ ਹੱਥ ਨਹੀਂ ਸੀ ਲਾਉਂਦਾ, ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ, ਕੋਈ ਨਾਲ ਨਹੀਂ ਆਇਆ, ਕੋਈ ਕੁਛ ਨਹੀਂ।